ਸਤਿ ਸ਼੍ਰੀ ਅਕਾਲ ਜੀ। ਆਉਣ ਵਾਲੇ ਵਲੌਗ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ aam khas bagh, ਜੋ ਕਿ ਸਰਹੰਦ ਵਿੱਚ ਹੈ। aam khas bagh ਜਿਹੜਾ ਹੈ, ਉਹਦੇ ਬਾਰੇ ਇਨਫੋਰਮੇਸ਼ਨ ਸਾਨੂੰ ਇਹ ਹੈ ਕਿ ਉਹ ਸ਼ਾਹਜਹਾਂ ਨੇ ਬਣਾਇਆ ਸੀਗਾ ਤੇ ਜਦੋਂ ਵੀ ਸ਼ਾਹਜਹਾਂ ਤੇ ਉਹਨਾਂ ਦੀ ਜਿਹੜੀ ਸੈਨਾ ਸੀਗੀ, ਉਹ ਕਿਤੇ ਵੀ ਜਾਂਦੀ ਸੀਗੀ ਤੇ ਰਸਤੇ ਵਿੱਚ ਜਦੋਂ ਸਰਹਿੰਦ ਪੈਂਦਾ ਸੀਗਾ ਤੇ ਇੱਥੇ ਉਹ ਸਟੇ ਕਰਦੇ ਸੀਗੇ। ਤੇ aam khas bagh ਇਹ ਨਾਂ ਇਸ ਕਰਕੇ ਰੱਖਿਆ ਗਿਆ ਵਾ ਕਿ ਇੱਥੇ ਜਿਹੜੇ ਆਮ ਪਬਲਿਕ ਆ, ਉਹਨਾਂ ਵਾਸਤੇ ਵੀ ਇਹ ਬਾਗ ਹੈ ਤੇ ਜਿਹੜੇ ਖਾਸ ਜਿਹੜੇ ਰਾਜਾ ਦੇ ਜਿਹੜੇ ਮੇਨ ਸੈਨਿਕ ਹੁੰਦੇ ਸੀਗੇ, ਜਿਹੜੇ ਮੇਨ ਅਹੁਦੇ ਦੇ ਲੋਕ ਹੁੰਦੇ ਸੀਗੇ, ਉਹਨਾਂ ਵਾਸਤੇ ਵੀ ਇਹ ਬਾਗ ਜਿਹੜਾ ਓਪਨ ਰਹਿੰਦਾ ਸੀਗਾ।
ਉਹ ਦੇਖੋ, ਬਾਗ ਦੇ ਵਿੱਚ ਪਿੱਛੇ ਬੈਕ ਸਾਈਡ ਤੇ ਤੁਹਾਨੂੰ ਮੋਰ ਦਿਖਣ ਦਿਆ ਹੋਣਾ ਵਾ। ਉਹ ਮੋਰ ਭੱਜ ਗਿਆ, ਉਹ ਦੇਖੋ।
ਕਾਫੀ ਸਾਇੰਟੀਫਿਕ ਤਰੀਕੇ ਦੇ ਨਾਲ ਇਹ ਬਣਾਇਆ ਗਿਆ ਹੈ, ਜੋ ਕਿ ਇੱਥੇ ਸਰਾਏ, ਜਿੰਨੀ ਵੀ ਸਰਾਏ ਬਣਾਈ ਗਈ ਹੈ, ਉਹ ਬਿਲਕੁਲ ਗਰਮੀ ਦੇ ਦਿਨਾਂ 'ਚ ਵੀ ਠੰਡੀ ਰਹਿੰਦੀ ਸੀਗੀ। ਤੇ ਉਹ ਕਿਸ ਤਰੀਕੇ ਦੇ ਨਾਲ ਬਣਾਈ ਗਈ ਆ, ਕੀ ਉੱਥੇ ਦਾ ਇਤਿਹਾਸ ਆ, ਇਹ ਅਸੀਂ ਤੁਹਾਨੂੰ ਆਪਣੇ ਆਉਣ ਵਾਲੇ ਵਲੌਗ ਵਿੱਚ ਦੱਸਾਂਗੇ। ਬਹੁਤ ਵਧੀਆ ਤਰੀਕੇ ਦੇ ਨਾਲ aam khas bagh ਨੂੰ ਅੱਜ ਮੇਨਟੇਨ ਕਰਕੇ ਰੱਖਿਆ ਗਿਆ ਹੈ। ਜ਼ਰੂਰ ਸਾਡਾ ਇਹ ਵਲੌਗ ਵੇਖਿਓ, ਆਉਣ ਵਾਲਾ ਵਲੌਗ ਇਹਦੇ ਉੱਤੇ ਹੀ ਰਹੂਗਾ। ਤੇ aam khas bagh ਇਹ ਵਲੌਗ ਲੈ ਕੇ ਅਸੀਂ ਕੱਲ੍ਹ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਮਿਸ ਨਾ ਕਰਿਓ ਸਾਡਾ ਐਪੀਸੋਡ, ਜ਼ਰੂਰ ਵੇਖਿਓ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਫੋਲੋ ਤੇ ਸ਼ੇਅਰ ਜ਼ਰੂਰ ਕਰਿਓ।